ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੈਦ ਉਪਕਾਰ ਸਿੰਘ।
ਜਿਹਨਾਂ ਲੋਕਾਂ ਨੂੰ ਕਬਜ਼ ਰਹਿੰਦੀ ਹੈ, ਉਹਨਾਂ ਲਈ ਕੀ ਖਾਸ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ। ਉਹਨਾਂ ਲਈ ਇਹ ਖਾਸ ਨੁਸਖਾ ਹੁੰਦਾ ਵੀ ਜਿਵੇਂ ਜੇ ਚੂਰਨ ਵਰਤਣਾ ਚਾਹੁੰਦੇ ਨੇ ਬੰਦ ਪੈਕਿੰਗ ਵਾਲਾ, ਉਹ ਤ੍ਰਿਫਲਾ ਚੂਰਨ ਵਰਤਣਾ, ਪੇਟ ਸਫਾ ਵਰਤਣਾ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਜੇ ਤੁਸੀਂ ਘਰੇ ਬਣਾ ਸਕਦੇ ਹੋ ਤਾਂ ਉਹਦੇ ਵਿੱਚ ਤੁਸੀਂ ਕੀ ਕਰਨਾ, ਸੌਂਫ ਸੌ ਗ੍ਰਾਮ, ਅਜਵਾਇਣ ਸੌ ਗ੍ਰਾਮ ਤੇ ਕਾਲਾ ਜੀਰਾ ਸੌ ਗ੍ਰਾਮ, ਇਹ ਤਿੰਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਾਊਡਰ ਬਣਾ ਕੇ ਡੱਬੇ 'ਚ ਪਾ ਕੇ ਰੱਖ ਲਓ।
ਠੀਕ ਹੈ ਜੀ।
ਇਹਦਾ ਅੱਧਾ ਅੱਧਾ ਚਮਚਾ ਲੈਣਾ, ਸਵੇਰੇ ਸ਼ਾਮ ਸ਼ੁਰੂ ਕਰ ਦਿਓ, ਤੁਹਾਡੀ ਪੇਟ ਦੀ ਪ੍ਰੋਬਲਮ ਜੜ੍ਹ ਤੋਂ ਖਤਮ ਹੋ ਜਾਵੇਗੀ।
ਚਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੈਦ ਉਪਕਾਰ ਸਿੰਘ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਤੁਹਾਨੂੰ ਦੱਸਾਂਗੇ ਪੇਟ ਦੀਆਂ ਬਿਮਾਰੀਆਂ ਬਾਰੇ। ਜਿਵੇਂ ਅੱਜ ਕੱਲ੍ਹ ਮੌਸਮ ਚੇਂਜ ਹੋਇਆ, ਪੇਟ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ ਗਰਮੀ ਦੇ ਵਿੱਚ, ਤੁਹਾਨੂੰ ਅਕਸਰ ਪਤਾ ਹੀ ਆ। ਜਿਵੇਂ ਕਿ ਪੇਟ ਫੁੱਲਣਾ, ਕਬਜ਼ ਹੋ ਜਾਣਾ, ਭੁੱਖ ਨਾ ਲੱਗਣਾ, ਗੈਸ ਬਣ ਜਾਣਾ, ਤੇਜ਼ਾਬ ਬਣ ਜਾਣਾ, ਖਾਧਾ ਪੀਤਾ ਹਜ਼ਮ ਨਾ ਆਉਣਾ, ਛਾਤੀ ਉੱਪਰ ਪਰਿਆ ਪਿਆ ਰਹਿਣਾ, ਤੇ ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ, ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ। ਉਹਨਾਂ ਵਾਸਤੇ ਸਪੈਸ਼ਲ ਚੂਰਨ ਦਿੰਦੇ ਹਾਂ, ਜਿਹੜਾ ਪੱਕਾ ਇਲਾਜ ਹੋ ਜਾਂਦਾ। ਤੇ
ਤੇ ਡਾਕਟਰ ਸਾਹਿਬ, ਇਹ ਅਕਸਰ ਦੇਖਿਆ ਜਾਂਦਾ ਵੀ ਅਜਿਹੇ ਜਿਵੇਂ ਕੋਈ ਸਰਦੀ ਹੋਵੇ ਚਾਹੇ ਗਰਮੀ ਹੋਵੇ, ਅਕਸਰ ਇਹ ਪੇਟ ਦੀਆਂ ਬਿਮਾਰੀਆਂ ਬਹੁਤ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਲਈ ਤੁਹਾਡੀ ਕੋਈ ਕੀ ਨੁਕਤਾ ਖਾਸ?
ਖਾਸ ਇਹੀ ਆ ਵੀ ਆਹ ਨੁਸਖਾ ਜੀ ਆਪਾਂ ਚੂਰਨ ਬਣਾ ਕੇ ਦਿੰਦੇ ਆ, ਜਾਂ ਫਿਰ ਆਪਣੀ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ, ਦੇਸੀ ਦਵਾਈਆਂ ਦਾ ਫਾਰਮੂਲਾ, ਉਹ ਸਵੇਰੇ ਸ਼ਾਮ ਖਾਣਾ ਤੇ ਪੱਕਾ ਇਲਾਜ ਹੋ ਜਾਂਦਾ।
ਤੇ ਡਾਕਟਰ ਸਾਹਿਬ, ਹੋਰ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਤੁਸੀਂ ਇਲਾਜ ਕਰ ਸਕਦੇ ਹੋ?
ਇਹਦੇ ਵਿੱਚ ਜਿਵੇਂ ਕਿ ਸ਼ੂਗਰ, ਔਰਤਾਂ ਦੀਆਂ ਗੁਪਤ ਰੋਗਾਂ ਦੀਆਂ ਬਿਮਾਰੀਆਂ, ਮਰਦਾਂ ਦੀਆਂ ਗੁਪਤ ਰੋਗਾਂ ਦੀਆਂ ਇਲਾ- ਬਿਮਾਰੀਆਂ ਦਾ ਪੱਕਾ ਇਲਾਜ ਦੇਸੀ ਦਵਾਈਆਂ ਨਾਲ ਕੀਤਾ ਜਾਂਦਾ।
ਹਾਂਜੀ।
ਟਾਈਫਾਇਡ ਹੋ ਗਿਆ, ਸੈੱਲ ਘਟਣਾ ਤੇ ਬਵਾਸੀਰ ਹੋ ਗਈ, ਵਾਲਾਂ ਦਾ ਝੜਨਾ, ਝੜਨਾ, ਚਿੱਟੇ ਹੋਣਾ, ਇਹ ਇਹਨਾਂ ਦਾ ਪੱਕਾ ਇਲਾਜ।
ਹਾਂਜੀ। ਹਾਂਜੀ। ਤੇ ਹੋਰ ਕੋਈ ਜਾਣਕਾਰੀ ਡਾਕਟਰ ਸਾਹਿਬ?
ਇਹੀ ਹੈ ਵੀ ਆਪਣੀ ਸੈਰ ਕਰੋ, ਤੰਦਰੁਸਤ ਰਹੋ, ਦੇਸੀ ਦਵਾਈਆਂ ਨਾਲ ਜੁੜੋ, ਆਯੁਰਵੈਦਿਕ ਨਾਲ ਜੁੜੋ, ਕੋਈ ਸਾਈਡ ਇਫੈਕਟ ਨਹੀਂ।
ਤੇ ਡਾਕਟਰ ਤੇ ਡਾਕਟਰ ਸਾਹਿਬ, ਇਹ ਅੰਗ- ਅੰਗਰੇਜ਼ੀ ਤੇ ਦੇਸੀ ਦਵਾਈਆਂ ਦਾ ਕਿੰਨਾ ਕੁ ਫਰਕ ਹੋਵੇ ਪਾਈ ਜਾਂਦਾ ਇਹਦੇ ਨਾਲ?
ਫਰਕ ਤਾਂ ਉਹ ਫਾਸਟ ਕੰਮ ਕਰਦੀਆਂ ਨੇ, ਥੋੜ੍ਹਾ ਸਲੋ ਕੰਮ ਕਰਦੀਆਂ ਨੇ, ਤੇ ਨੋ ਸਾਈਡ ਇਫੈਕਟ ਆ ਜੀ।
ਜਾਣੀ ਕਿ ਕਰਦੇ ਹਾਂ ਤਸੱਲੀ, ਜਾਣੀ ਕਿ ਕਰਦੇ ਹਾਂ ਤਸੱਲੀ ਬਖਸ਼ ਨੇ, ਇਹ ਕਹਿ ਸਕਦੇ ਹਾਂ।
ਹਾਂਜੀ ਹਾਂ, ਤਸੱਲੀ ਬਖਸ਼। ਹਾਂਜੀ ਹਾਂ।
ਬਿਲਕੁਲ। ਤੇ ਸਭ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀਰੇ, ਜਿੰਨੇ ਵੀ ਜੁੜੇ ਹੋਏ ਨੇ ਉਹ, ਤੇ ਡਾਕਟਰ ਸਾਹਿਬ ਇੱਕ ਵਾਰ ਆਓ ਤੇ ਕੋਰਸ ਕਰਵਾ ਕੇ ਦੇਖੋ ਤੇ ਦਵਾਈ ਖਾ ਕੇ ਦੇਖੋ। ਤੇ ਕੋਈ ਖਾਸ ਨੁਕਤਾ ਪੇਟ ਦੀਆਂ ਬਿਮਾਰੀਆਂ ਲਈ ਡਾਕਟਰ ਸਾਹਿਬ, ਚੂਰਨ ਤੁਹਾਡੇ ਕੋਲ ਕਿਹੜਾ ਸਪੈਸ਼ਲ ਆ?
ਸਪੈਸ਼ਲ ਚੂਰਨ ਜੀ ਹੈ ਲਵਣ ਭਾਸਕਰ ਚੂਰਨ, ਇਹ ਸਵੇਰੇ ਸ਼ਾਮ ਖਾਣਾ ਸ਼ੁਰੂ ਕਰ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਹੋਰ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਤੁਸੀਂ ਇਲਾਜ ਕਰ ਸਕਦੇ ਹੋ?
ਇਹਦੇ ਵਿੱਚ ਜਿਵੇਂ ਕਿ ਸ਼ੂਗਰ, ਔਰਤਾਂ ਦੀਆਂ ਗੁਪਤ ਰੋਗਾਂ ਦੀਆਂ ਬਿਮਾਰੀਆਂ, ਮਰਦਾਂ ਦੀਆਂ ਗੁਪਤ ਰੋਗਾਂ ਦੀਆਂ ਇਲਾ- ਬਿਮਾਰੀਆਂ ਦਾ ਪੱਕਾ ਇਲਾਜ ਦੇਸੀ ਦਵਾਈਆਂ ਨਾਲ ਕੀਤਾ ਜਾਂਦਾ।
ਹਾਂਜੀ।
ਟਾਈਫਾਇਡ ਹੋ ਗਿਆ, ਸੈੱਲ ਘਟਣਾ ਤੇ ਬਵਾਸੀਰ ਹੋ ਗਈ, ਵਾਲਾਂ ਦਾ ਝੜਨਾ, ਝੜਨਾ, ਚਿੱਟੇ ਹੋਣਾ, ਇਹ ਇਹਨਾਂ ਦਾ ਪੱਕਾ ਇਲਾਜ।
ਹਾਂਜੀ। ਹਾਂਜੀ। ਤੇ ਡਾਕਟਰ ਸਾਹਿਬ, ਲੋਕੇਸ਼ਨ ਕੀ ਹੈ ਇੱਥੇ ਦੀ? ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਜਾਂ ਤੁਹਾਡੇ ਤੋਂ ਦਵਾਈ ਦਾ ਕੋਈ ਵੀ ਕੋਰਸ ਕਰਾਉਣਾ ਹੋਵੇ ਤਾਂ ਲੋਕੇਸ਼ਨ ਇੱਕ ਵਾਰ ਜ਼ਰੂਰ ਸਾਂਝੀ ਕਰੋ ਦਰਸ਼ਕਾਂ ਨਾਲ।
ਇਹ ਲੋਕੇਸ਼ਨ ਆਪਣੀ ਹੈਗੀ ਜੀ ਪਿੰਡ ਇਕੋਲਾਹਾ, ਮਲੇਰਕੋਟਲਾ ਰੋਡ, ਛੋਟੇ ਅੱਡੇ ਜਿਹਨਾਂ ਨੂੰ ਇੱਥੇ ਆ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਬਿਮਾਰੀ ਦਾ ਇਲਾਜ ਕਰਵਾ ਸਕਦੇ ਹੋ।
ਹਾਂ, ਠੀਕ
ਮੇਰਾ ਨੰਬਰ ਨੋਟ ਕਰੋ, ਬਾਹਠ ਤਿੰਨ ਤਰਾਨਵੇਂ ਛਿਆਸੀ ਇੱਕ ਸੌ ਪੰਜ ਮੇਰਾ ਮੋਬਾਈਲ ਨੰਬਰ ਆ।
ਠੀਕ ਹੈ ਜੀ।
ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਸਲਾਹ ਲੈ ਜਾ ਸਕਦੇ ਹੋ, ਦਵਾਈ ਲੈ ਲਿਜਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ।